ਇਹ ਮਾਵਾਂ ਦਾ ਆਸ਼ੀਰਵਾਦ ਬਹੁਤ ਵੱਡਾ ਹੁੰਦਾ, ਭੈਣਾਂ ਦਾ ਆਸ਼ੀਰਵਾਦ ਬਹੁਤ ਵੱਡਾ ਹੁੰਦਾ, ਸਾਡੀਆਂ ਬੱਚੀਆਂ ਦਾ ਬਹੁਤ ਵੱਡਾ ਸਤਿਕਾਰ ਤੇ ਬਹੁਤ ਸਾਰਾ ਮਾਣ। ਬਹੁਤ ਬਹੁਤ ਧੰਨਵਾਦ। ਲਓ ਇਧਰੇ ਪਾਸੇ ਖੇਡ ਕਬੱਡੀ।
ਕਮਲਜੀਤ ਸਿੰਘ ਜੀ ਰਾਣੇਵਾਲ, ਉਹਨਾਂ ਨੂੰ ਬੇਨਤੀ ਆ ਵੀ ਆਪਣੀ ਸਾਰੀ ਟੀਮ ਨੂੰ ਲੈ ਕੇ ਉਹ ਪਲੀਜ਼ ਇਹ ਇੱਧਰ ਗਰਾਊਂਡ ਦੀ ਇੱਕ ਸਾਈਡ ਤੇ ਪੁੱਜ ਜਾਣਗੇ। ਬਿਲਕੁਲ ਜੀ, ਇਹਨਾਂ ਦੀ ਬਦੌਲਤ ਅੱਜ ਬਹੁਤ ਵੱਡੇ ਪੱਧਰ ਤੇ ਜਿਹੜੀ ਰੌਣਕ ਲੱਗੀ ਹੈ ਔਰ ਕਮਲਜੀਤ ਸਿੰਘ ਜੀ ਰਾਣੇਵਾਲ, ਮੇਰਾ ਖਿਆਲ ਆ ਉਹ ਬੈਠੇ ਹੈ, ਬਹੁਤ ਸਤਿਕਾਰ।
ਜੱਗੇ ਰਾਜੇ ਚਿੱਟੀ ਵੱਲੋਂ ਜੱਗੇ ਚਿੱਟੀ ਦੇ ਵਾਸਤੇ ਦੋ ਸੌ ਡਾਲਰ ਦੇ ਮਾਨ ਸਨਮਾਨ ਦੇ, ਚਿੱਤਪਾਲ ਦੇ ਲਈ ਵੀ ਦੋ ਸੌ ਡਾਲਰ ਹੈ। ਉਹਨਾਂ ਦੇ ਪਿੰਡ ਦਾ ਮਾਣ ਹੈ ਰਾਜੇ ਮਿੱਟੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਲਾ ਬਿਲਾਲ ਅਗਲੀ ਕਬੱਡੀ ਪਾਉਂਦਾ ਹੋਇਆ, ਬਿਲਾਲ ਮੋਹਸਨ ਸਜਾਦਾ ਪਿੰਡ ਵਾਲਾ, ਫੈਸਲਾਬਾਦ ਵਾਲਾ, ਆ ਲੈਂਦੇ ਪੰਜਾਬ ਦਾ ਆ ਵੀ ਬੰਨਿਆ ਪਰਬੰਨਿਆ ਕਬੱਡੀ ਖਿਡਾਰੀ ਹੈ। ਤੇ ਇਹ ਰੇਡ ਦੇ ਉੱਪਰ ਦੇਖਦੇ ਹੋਊ ਕਬਾਲਾ। ਆ ਦੂਸਰੇ ਪਾਸੇ ਕੋਟਲੀ ਵਾਲਾ, ਕੋਟਲੀ ਗਾਜਰਾਂ ਸ਼ਾਹਕੋਟ ਦੇ ਲਾਗੇ ਪਿੰਡ ਹੈ, ਇਹਨੂੰ ਸ਼ਿਕੰਜਾ ਆਖਿਆ ਗਿਆ।
ਆ ਤੀਜੀ ਰੇਡ ਘੰਟੇ ਧਾਲੀਵਾਲ ਵੱਲੋਂ ਪੰਜ ਸੌ ਡਾਲਰ ਦੀ ਚਿੱਤਪਾਲ ਦੀ। ਸਨੀ ਦੇ ਹਰ ਇੱਕ ਜੱਫੇ ਦਾ ਰਾਜਾਪੁਰੇ ਵਾਲ ਹਕੀਮਪੁਰ ਤੇ ਨਾਲ ਤੇ ਰਿੱਕੀ ਡੱਬ ਹੋਣਾ ਵੱਲੋਂ ਹਰ ਇੱਕ ਜੱਫਾ ਦੋ ਦੋ ਸੌ ਡਾਲਰ ਦਾ ਹੋਣਾ। ਲਓ ਚਿੱਤਪਾਲ ਤੇ ਸੱਪਾਂ ਵਾਲਾ ਹੈ, ਚਿੱਤਪਾਲ ਤੇ ਸੱਪਾਂ ਵਾਲਾ, ਸੱਪਾਂ ਵਾਲਾ, ਸੱਪਾਂ ਵਾਲਾ ਕਰਦਾ ਕੋਸ਼ਿਸ਼ ਤੇ ਪੁਆਇੰਟ ਜਿਹੜਾ ਅਮਰੀਕਨ ਕਬੱਡੀ ਐਸੋਸੀਏਸ਼ਨ ਦੀ ਟੀਮ ਦੇ ਹਿੱਸੇ ਜਾ ਜੁੜਿਆ। ਲੈ ਵੀ ਸਨੀ, ਜਿੰਨੇ ਜੱਫੇ ਦੋ ਦੋ ਸੌ ਦੇ ਮਾਨ ਸਨਮਾਨ ਰਾਜੇ ਹੋਣਾ ਵੱਲੋਂ ਹੋਣੇ ਆ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਮਲਕ ਦੀ ਰੇਡ, ਚਾਰ ਜਾਫੀ, ਚਿੱਟੀ ਵਾਲਾ ਜੱਗਾ ਤੇ ਸਨੀ, ਇੱਕ ਪਾਸੇ ਮੰਗੀ ਦਾ ਸ਼ਾਗਿਰਦ ਕਰ, ਦੋਨੇ ਹੀ ਮੰਗੀ ਦੇ ਸ਼ਾਗਿਰਦ ਨੇ। ਔਰ ਪੁਆਇੰਟ ਜਿਹੜਾ ਇਸ ਵੇਲੇ ਰੇਡਰ ਦੇ ਹਿੱਸੇ ਹੈ, ਪੁਆਇੰਟ ਜਿਹੜਾ ਇਸ ਵੇਲੇ ਨੌਜਵਾਨ ਪਾਕਿਸਤਾਨ ਦੀ ਟੀਮ ਦੇ ਲਈ ਜੋੜਦਾ ਹੋਇਆ ਹੈ ਇਹ ਮਲਕ ਆ। ਲਓ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਇਹ ਹੈ ਲੱਡਾ ਬੱਲਪੁਰੀਆਂ ਵਾਲਾ, ਲੱਡਾ ਬਾਬਾ,
ਲੱਡਾ ਜਰਮਨਜੀਤ ਸਿੰਘ। ਰਿੱਕੀ ਦਿਓਲ ਖੋਜੇ ਵਾਲੇ ਦਾ ਵੀ ਬਹੁਤ ਬਹੁਤ ਧੰਨਵਾਦ ਤੇ ਲੱਕੀ ਸਬਰੇ ਦਾ ਧੰਨਵਾਦ ਹੈ। ਸੋ ਸਾਰੇ ਵੀਰ ਜ਼ਿੰਮੇਵਾਰੀ ਅਦਾ ਕਰਦੇ ਨੇ, ਨਕੋਦਰੀਏ ਮੰਨੇ ਦਾ ਵੀ ਧੰਨਵਾਦ ਸਾਰੇ।
ਬਿਲਾਲ ਨਾਲੋਂ ਸਨੀ ਕੋਹਾੜ, ਬੂਟਾ ਚਾਲ ਤੇ ਹੈਪੀ ਸਿੰਘਾ ਤੇ ਮੰਗੀ ਬੱਗੇ ਦਾ ਅਮਰੀਕਾ ਦੀ ਟੀਮ ਦੇ ਲਈ ਵੱਡਾ ਸਹਿਯੋਗ ਹੈ, ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਲਓ ਸਾਹਮਣੇ ਬਿਲਾਲ ਢਿੱਲੋਂ ਤੇ ਚਿੱਟੀ ਵਾਲਾ ਜੱਗਾ, ਜੱਗਾ ਚਿੱਟੀ ਦਾ ਕਰਦਾ ਕੋਸ਼ਿਸ਼। ਬਹੁਤ ਚੋਟੀ ਦਾ ਮੁਕਾਬਲਾ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਖੇਡਿਆ ਜਾ ਰਿਹਾ ਹੈ, ਬੜਾ ਚੋਟੀ ਦਾ ਮੈਚ ਹੈ। ਮਾਨ ਸਿੰਘ ਦੁੱਲੜ ਦੀ ਰੇਡ ਹੈ ਮੇਰੇ ਮਿੱਤਰੋ, New Zealand ਦੇ ਵਰਲਡ ਕੱਪ ਦਾ ਕਹਿੰਦੇ ਫਾਈਨਲ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਸਮਾਂ ਜਿਹੜਾ ਹੈ ਉਹ ਪੌਣੇ ਨੌ ਦਾ ਹੋ ਚੁੱਕਿਆ ਹੈ। ਰਾਣਾ ਅਲੀ ਸ਼ਾਨ ਹੋ ਗਿਆ ਮੂਹਰੇ, ਆਓ ਵੱਜਦੇ ਧੱਕੇ, ਅੰਨੀ ਜਾਨ ਦੋਨੋਂ ਕਬੱਡੀ ਖਿਡਾਰੀਆਂ ਦੇ ਵਿੱਚ।
ਓ ਬੱਲੇ, ਹਰ ਨੇਰੀ ਸਾ ਕਮਾਲ ਕਮਾਲ ਹੁੰਦੀ ਹੋਈ, ਬਹੁਤ ਤਗੜਾ ਜੱਫਾ ਇੱਕ ਜ਼ੋਰ ਦੇ ਨਾਲ ਤੇ ਮੱਦੂ ਦੇ ਐਕਸ਼ਨ।
ਮੱਖਣ ਅਲੀ ਜੀ, ਮੈਨੂੰ ਲੱਗਦਾ ਜਦੋਂ ਨੂੰ ਬਾਗੜੀਆਂ ਦੀ ਚੈਂਪੀਅਨਸ਼ਿਪ ਆਉਣੀ ਆ ਨਾ ਗਿਆਰਾਂ ਫਰਵਰੀ ਨੂੰ, ਤੇ ਉਦੋਂ ਤੱਕ ਮੱਦੂ ਜੀ ਨੇ ਪੂਰੇ ਐਕਸ਼ਨ ਜਿਹੜੇ ਐ, ਜਿਵੇਂ ਹਰਿਆਣੇ ਵਾਲਾ ਨਹੀਂ ਉਹ ਰੈਫਰੀ ਮਾਰਦਾ ਹੁੰਦਾ ਐਕਸ਼ਨ, ਉਸੇ ਤਰ੍ਹਾਂ ਇਹਨੇ ਐਕਸ਼ਨ ਸਿੱਖ ਲੈਣੇ ਆ। ਸਾਡਾ ਵੱਡਾ ਵੀਰ ਹੈ, ਮੀਰੀ ਪੀਰੀ ਕਲੱਬ ਖੜਾਈ ਹੈ, ਸਤਿਕਾਰ ਹੈ। ਦੋ ਮਾਰਚ ਨੂੰ ਗਾਜੀਪੁਰ ਦੇ ਵਿੱਚ ਵੱਡਾ ਸਨਮਾਨ ਹੋਵੇਗਾ ਸਾਡੇ ਵੀਰ ਦਾ, ਬਹੁਤ ਬਹੁਤ ਮੁਬਾਰਕਬਾਦ। ਲਓ ਸਾਹਮਣੇ ਅਗਲੀ ਕਬੱਡੀ, ਇਹ ਚਿੱਤਪਾਲ ਚਿੱਟੀ ਵਾਲਾ ਚਿੱਤਪਾਲ ਬਾਈਕਾਟੋ ਕਲੱਬ ਨੇ ਸੱਦਿਆ ਪਹਿਲੀ ਵਾਰ ਤੇ ਅੱਜ ਕਹਿੰਦੇ ਦੁਨੀਆ ਦੇ ਬਿਹਤਰੀਨ ਰੇਡਰਾਂ ਦੇ ਵਿੱਚ ਨਾਮ ਆ ਗਿਆ ਜਾਫਰ ਅਲੀ ਕੰਬੋ। ਚੜ੍ਹਦੀ ਜੀ ਬਰੇਸ ਦੇ ਦੋ ਐਨ ਕਹਿੰਦੇ ਲੱਗਿਆ ਪਿਆ ਜ਼ੋਰ।
ਰਾਣੇ ਅਲੀ ਸ਼ਾਨ ਦੇ ਵਾਸਤੇ ਐਸਪੀ ਲੋਰੀਆ ਉਹਨਾਂ ਵੱਲੋਂ ਦੋ ਸੌ ਡਾਲਰ ਦੇ ਮਾਨ ਸਨਮਾਨ ਨੇ ਰਾਣਾ ਅਲੀ ਸ਼ਾਨ ਦੇ ਵਾਸਤੇ, ਬਹੁਤ ਬਹੁਤ ਧੰਨਵਾਦ। ਲਓ ਅਗਲੀ ਰੇਡ, ਬਿਲਾਲ ਮੋਹਸਨ ਆ ਗਿਆ ਮੈਦਾਨ ਦੇ ਵਿੱਚ। ਲੋਕੀ ਖੜਖੜ ਵੇਖਣ ਗੱਭਰੂ ਖੇਡਣ ਜਦੋਂ ਕਬੱਡੀ। ਆ ਟੱਚ ਹਲਕਾ ਲਾਉਂਦੇ ਸੰਦੀਪ ਜੱਸਾ ਦੇ ਲੱਭੀ, ਆ ਧੂੜਾ ਪੱਟੀ ਜਾਂਦੇ ਜਿਹਨਾਂ ਦੁੱਧ ਮਾਵਾਂ ਦਾ ਪੀਤਾ, ਲੋਕੋ ਫੜਨੇ ਸੌਖੇ ਨਹੀਂ।
ਦੁੱਲਾ ਲੱਖਾ ਤੇ ਕਲਜੀਤਾ, ਦੁੱਲਾ ਲੱਖਾ ਤੇ ਕਲਜੀਤਾ। ਉਧਰ ਧੰਜਲਾ ਪਿੰਡ ਵਾਲਾ ਕੰਤਾ ਢਾਲੀਵਾਲ ਸਾਡਾ ਵੀਰ ਵੱਡੇ ਮਾਨ ਸਨਮਾਨ ਇਹਨਾਂ ਬੋਲਾਂ ਤੋਂ ਖੁਸ਼ ਹੋ ਕੇ ਕਰਕੇ ਗਏ ਐ ਮੇਰੇ ਤੇ ਮੱਖਣ ਅਲੀ ਜੀ ਦੇ ਲਈ। ਸਰਤਾਜ ਟਾਪ ਨੋਜ ਵਾਲੇ ਡਾਲਰ ਜਰਮਨਜੀਤ ਲੱਡੇ ਦੇ ਲਈ ਪੁੱਜਦਾ ਕਰਦੇ ਆ। ਲੱਡਾ ਮਾਇਆ ਬਾਅਦ ਚ ਮੇਰੇ ਤੋਂ ਆ ਕੇ ਲੈ ਲਈ।
ਕੰਤਾ ਧਾਲੀਵਾਲ ਜੀ, ਜਿਵੇਂ ਰੁਪਿੰਦਰ ਜੀ ਨੇ ਆਖਿਆ ਵੀ ਧੰਦਲ ਪਿੰਡ ਹੈ ਨੱਥੂ ਚਾਲ ਬਲੇਰ ਖਾਨਪੁਰ ਦੇ ਲਾਗੇ, ਕਪੂਰਥਲਾ ਜ਼ਿਲ੍ਹਾ। ਸੋ ਮਾਨ ਸਨਮਾਨ ਸ਼ਖਸੀਅਤਾਂ ਦਾ ਮੈਂ ਧੰਨਵਾਦ ਕਰਦਾ। ਬਹੁਤ ਸਤਿਕਾਰਯੋਗ ਦਰਸ਼ਨ ਸਿੰਘ ਜੀ ਦਾ, ਕੰਤੇ ਧਾਲੀਵਾਲ ਦਾ, ਦੀਪੇ ਖੱਖ ਦਾ, ਡੱਫਰ ਦੇ ਗੋਲਡੀ ਸੋਤੇ ਉਹਨਾਂ ਦਾ, ਗੋਪਾ ਬੈਂਸ ਜੀ ਦਾ, ਬਬਲੂ ਜੀ ਦਾ, ਹੱਕੀ ਪ੍ਰੀਏ ਗੋਪੀ ਦਾ ਧੰਨਵਾਦ। ਪਰ ਕੌਣ? ਬਿਲਾਲ, ਬਿਲਾਲ ਅਸਲਮ ਗਿੱਲ ਆ ਨਾਗਾ ਪਿੰਡ ਵਾਲਾ ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ, ਵੱਜੀ ਹੋਈ ਕੈਂਚੀ। ਕਬੱਡੀ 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 ਕਬੱਡੀ। ਬੱਲੇ ਬੱਲੇ ਹੋ ਗਈ।
ਉਹ New Zealand ਵਾਲਿਓ ਆਇਆ ਸਵਾਦ ਫਿਰ, ਸਵਾਦ ਵੱਖਰਾ ਹੈ, ਸਵਾਦ ਵੱਖਰਾ ਹੈ। ਲੈ ਵੀ ਲੱਡਿਆ ਇਹ ਫੜ ਸੌ ਡਾਲਰ ਮੰਨੇ ਆ ਤੂੰ ਫੜ ਲਾ ਨੌਜਵਾਨ। ਲਓ ਸਾਹਮਣੇ ਮਲਕ।
ਜਿੱਥੇ ਰੁਪਿੰਦਰ ਜਲਾਲ ਜੀ ਦਾ ਧੰਨਵਾਦ ਹੈ, ਇਕਬਾਲ ਗਾਲਬ ਜੀ ਦਾ ਧੰਨਵਾਦ, ਰੋਜੀ ਖਹਿਰਾ ਤੇ ਅਮਰ ਰੰਧਾਵਾ ਜੀ ਸਾਡੇ ਬੁਲਾਰੇ, ਜਿਨ੍ਹਾਂ ਨੇ ਸਵੇਰ ਤੋਂ ਲੈ ਕੇ ਸਾਰਿਆਂ ਨੇ ਜ਼ਿੰਮੇਵਾਰੀਆਂ ਬਹੁਤ ਵਧੀਆ ਅਦਾ ਕੀਤੀਆਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਬੁਲਾਰਿਆਂ ਦਾ। ਪਰ ਹਰਿੰਦਰ ਸੰਧੂ ਜੀ ਦਾ ਧੰਨਵਾਦ ਹੈ, ਜਿਨ੍ਹਾਂ ਨੇ ਅੱਜ ਮਾਨ ਸਨਮਾਨ ਸੋਨੇ ਦੀਆਂ ਚੈਨੀਆਂ ਦੇ ਨਾਲ ਕਮੈਂਟੇਟਰ ਦੇ ਕੀਤੇ, ਬਹੁਤ ਬਹੁਤ ਧੰਨਵਾਦ। ਤਾਂ ਇਧਰੇ ਪਾਸੇ ਬੱਲ ਨਾਮ ਵਾਲਾ ਬਹੁਤ ਵਧੀਆ ਪ੍ਰਦਰਸ਼ਨ ਕਰਦਾ ਹੋਇਆ ਅਗਲੀ ਰੇਡ ਪਾਉਣ ਦੇ ਲਈ ਫਿਰ ਆ ਗਿਆ ਬਿਲਾਲ ਮੋਹਸਿਨ।
ਬਿਲਾਲ ਮੋਹਸਿਨ ਖੇਡ ਮੈਦਾਨ ਦੇ ਵਿੱਚ, ਬਿਲਾਲ ਮੋਹਸਿਨ ਢਿੱਲੋਂ ਅੱਜ ਦੇ ਸਮੇਂ ਦੇ ਵਿੱਚ ਕਹਿੰਦੇ ਨਾਂ ਆ ਇਸ ਨੌਜਵਾਨ ਦੀ ਖੇਡ ਦਾ, ਐਨ ਵੱਖਰਾ ਜਿਹਾ ਅੰਦਾਜ਼। ਮੱਖਣ ਅਲੀ ਜੀ ਜਿਵੇਂ ਪੁਰਾਣੇ ਖਿਡਾਰੀ ਨਹੀਂ ਐ ਟਿਕ ਕੇ ਕਬੱਡੀ ਪਾਉਂਦੇ, ਦਿਮਾਗ ਨਾਲ ਰੇਡ ਪਾਉਂਦੇ, ਤੇ ਉਸੇ ਤਰ੍ਹਾਂ ਆਹ ਢਿੱਲੋਂ ਵੀ ਕਹਿੰਦੇ ਦਿਮਾਗ ਦੇ ਨਾਲ ਰੇਡ ਪਾਉਂਦਾ ਹੈ। ਲਓ ਸਾਹਮਣੇ ਵੇਖਣਾ ਵੀ ਚਿੱਤਪਾਲ ਚਿੱਟੀ ਵਾਲਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਚਿੱਟੀ ਪਿੰਡ ਲਾਂਬੜਾਂ ਦੇ ਲਾਗੇ ਹੈ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ
ਰੁਪਿੰਦਰ ਜੀ, ਇਹਦੇ ਬਾਪ ਨੇ ਵੀ ਕਹਿੰਦੇ ਬਹੁਤ ਤਗੜੀ ਕਬੱਡੀ ਖੇਡੀ, ਰੱਤੀ ਚਿੱਟੀ ਵਾਲਾ ਬੜਾ ਮਸ਼ਹੂਰ ਹੋਇਆ।
ਰੱਤੀ ਚਿੱਟੀ ਵਾਲਾ ਕਹਿੰਦੇ ਰੱਤੀ ਦਾ ਪੁੱਤਰ ਅੱਜ New Zealand ਦੇ ਵਰਲਡ ਕੱਪ ਦੇ ਵੇਹਰਿਆਂ ਫਿਰਦਾ, ਅੱਜ ਬੈਸਟ ਬਣਨ ਨੂੰ ਫਿਰਦਾ, ਅੱਜ ਕੁਝ ਨਾ ਕੁਝ ਵੱਖਰਾ ਕਰਨ ਨੂੰ ਫਿਰਦਾ। ਲੈ ਵੀ ਚਿੱਤਪਾਲ, ਸੌ ਸੌ ਸੁੱਖਾਂ ਹੋਣ ਨੌਜਵਾਨਾਂ ਤੁਹਾਡੇ ਲਈ, ਵਾਹਿਗੁਰੂ ਮਿਹਰ, ਤੁਸੀਂ ਇਸੇ ਤਰ੍ਹਾਂ ਦੁਨੀਆ ਦੇ ਵਿੱਚ ਨਾਂ ਰੋਸ਼ਨ ਕਰਦੇ ਰਹੋ। ਲਓ ਮਲਕ ਇਸ ਵੇਲੇ ਬਿਨੀਆ ਬੀਨ ਪਾਉਂਦਾ ਰੇਡ। ਆਓ ਚਟਾਣਿਆਂ ਵਾਲਾ ਕੁਲਵੀਰ ਇਸ ਵੇਲੇ ਲਾਉ ਤਕੜਾ ਜੱਫਾ। ਫਾਈਨਲ ਮੈਚ ਮੇਰੇ ਮਿੱਤਰੋ। ਆਓ ਸਾਹਮਣੇ ਲੱਗਿਆ ਪਿਆ ਜ਼ੋਰ ਤੇ ਪੁਆਇੰਟ ਰੇਡਰ ਦਾ, ਪੁਆਇੰਟ ਰੇਡਰ ਦਾ। ਆ ਫੇਰ ਕੌਣ ਆ ਗਿਆ?
ਸਰਤਾਜ ਟੌਪ ਨੋਚ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਊਂਡ ਸਰਵਿਸ ਵਾਲੇ ਵੀਰ ਕਬੱਡੀ ਐਚਡੀ ਦਾ ਬਹੁਤ ਬਹੁਤ ਧੰਨਵਾਦ ਹੈ। ਕਬੱਡੀ ਤਿੰਨ ਸੌ ਪੈਂਹਠ ਦਾ ਧੰਨਵਾਦ ਕਰਦੇ ਹਾਂ। ਆ ਲਾਈਵ ਪ੍ਰਸਾਰਣ ਕੀਤਾ ਜਾ ਰਿਹਾ ਦੁਨੀਆ ਦੇ ਵਿੱਚ। ਆਹ ਰਤਨ ਸਿੰਘ ਰੱਤੀ ਚਿੱਟੀ ਵਾਲੇ ਦਾ ਪੁੱਤਰ ਅਗਲੀ ਕਬੱਡੀ ਪਾਉਂਦਾ ਹੋਇਆ। ਬਾਬੇ ਸੁਚੇਤ ਸਿੰਘ ਦੇ ਤਿੰਨ ਪੋਤੇ ਖੇਡਦੇ ਨੇ, ਇੱਕ ਜੱਗਾ, ਹਰ ਦੂਸਰਾ ਚਿੱਤਪਾਲ, ਇੱਕ ਗੋਪਾ ਖੇਡਦਾ ਅਮਰੀਕਾ ਦੇ ਵਿੱਚ। ਆ ਬੱਲੇ ਬੱਲੇ ਹੋ ਗਈ। ਆ ਸੱਪਾਂ ਵਾਲਾ ਕਹਿੰਦਾ ਮੈਂ ਕਰਦਾ ਦੋ ਹੱਥ। ਆ ਸ਼ੌਕਤ ਬਸਤੀ ਅਬਾਸਪੁਰਾ ਆਡਾ ਖੇਨੂ ਵਾਲਾ, ਪਰ ਪੈਣ ਚਿੱਟੀ ਵਾਲੇ ਦਾ।
ਵਾਹ, ਚਿੱਟੀ ਵਾਲਾ ਹੱਸਦਾ ਨੱਚਦਾ ਜੱਗਾ ਆ ਕੇ ਕਹਿੰਦਾ ਇੱਕ ਪਾ ਦੇ ਸਾਡੇ ਵਾਲਿਆ, ਇੱਕ ਪਾ ਦੇ ਕਹਿੰਦਾ, ਪਰ ਕਹਿੰਦਾ ਮੈਂ ਕੀ ਕਰਾਂ, ਰੇਡਾਂ ਹੀ ਦੋ ਪਾ ਸਕਦਾ, ਤੀਜੀ ਬੰਦ ਆ, ਨਹੀਂ ਤੇ ਮੈਂ ਪਾ ਦਿੰਦਾ। ਤੂੰ ਇਹਨੇ ਮਾਣ ਨਾਲ ਆਖਿਆ। ਵੱਡੇ ਵੀਰ ਨੇ ਜਦੋਂ ਕੋਈ ਗੱਲ ਆਖ ਦਿੱਤੀ ਤੇ ਛੋਟਾ ਮੋੜਦਾ ਨਹੀਂ। ਆਓ ਸਾਹਮਣੇ ਖੇਡ ਮੈਦਾਨ ਅੰਦਰ ਕਬੱਡੀ ਮੇਰੇ ਪੰਜਾਬੀ ਵੀਰੋ। ਆਓ ਚਾਰ ਨੇ, ਹੁਣ ਚਾਰਾਂ ਦੇ ਵਿੱਚੋਂ ਪੁਆਇੰਟ ਸੁੱਖੀ ਵੀਰ ਐਨ ਅੱਜ ਰੰਗ ਲੈ ਆਈ ਹੈ। ਗੁਰੂ ਮਹਾਰਾਜ ਨੇ ਮਿਹਰ ਕੀਤੀ ਹੈ, ਸਾਰੇ ਮੁੰਡਿਆਂ ਦਾ ਬੜਾ ਜ਼ੋਰ ਲੱਗਿਆ, ਦਿਨ ਰਾਤ ਇੱਕ ਕੀਤਾ, ਕਦੇ ਸੌਂ ਕੇ ਚੰਗੀ ਤਰ੍ਹਾਂ ਦੇਖਿਆ ਨਹੀਂ। ਰਾਤ ਨੂੰ ਗਿਆਰਾਂ ਬਾਰਾਂ ਵਜੇ ਹੋਣੇ, ਸੁੱਖੀ ਵੀਰ ਸੁੱਤਾ ਤੇ ਨਹੀਂ, ਕਹਿੰਦਾ ਹਜੇ ਤੇ ਭਾਜੀ ਜਾਗਦੇ ਹੀ ਹੈ। ਸਾਰੇ ਭਰਾਵਾਂ ਨੇ ਬੜੀ ਮਿਹਨਤ ਕੀਤੀ ਹੈ, ਆਹ ਮੇਲਾ ਫੇਰ ਕਾਮਯਾਬ ਹੋਇਆ, ਆਹ ਵਰਲਡ ਕੱਪ ਫੇਰ ਕਾਮਯਾਬ ਹੋਇਆ। ਆਓ ਸਾਹਮਣੇ ਖੇਡ ਮੈਦਾਨ ਅੰਦਰ ਇੱਕ ਪਾਸੇ ਇੱਕ ਪਾਸੇ ਇੱਕ ਪਾਸੇ ਨਫੀਸ ਗੁੱਜਰ ਸਮਾਧ ਵਾਲੇ ਬਾਦਲ ਨਾਲ ਵੀ ਯਾਰੀ ਪੱਕੀ ਹੈ।
ਏ ਆ ਇਹ ਤਲਵਣ ਵਾਲਾ ਪੈਂਟਾ, ਇਹ ਤਲਵਣ ਵਾਲਾ ਪੈਂਟਾ ਸੌ ਡਾਲਰ ਮਲਕ ਬਿਨਿਆਮੀਨ ਦੇ ਵਾਸਤੇ ਪੰਜਾਬ ਪੈਲਸ ਵੱਲੋਂ ਮਲਕ ਬਿਨਿਆਮੀਨ ਦੇ ਲਈ।
ਆ ਪੈਂਟਾ ਪੈਂਟਾ
ਸੋ ਸੌ ਡਾਲਰ ਦੇ ਮਾਨ ਸਨਮਾਨ ਬਲਕਾਰ ਸਿੰਘ ਜੀ, ਉਹਨਾਂ ਦਾ ਵੀ ਧੰਨਵਾਦ ਹੈ। ਬੜੀ ਜ਼ਿੰਮੇਵਾਰੀ ਨਿਭਾ ਰਹੇ ਨੇ ਵੀਰ। ਆ ਇਧਰ ਕੌਣ ਆ? ਸੰਧੂ ਚੱਠੇ ਵਾਲਾ ਗਿੰਦਾ, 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 ਆ ਗਿੰਦਾ ਕਪੂਰਥਲੀਆ ਹੁਣ ਕਰਦਾ ਕਬਾਲਾ, ਪੈ ਗਈ ਪੁੱਠੀ। ਕਬੱਡੀ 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 ਕਬੱਡੀ।
ਗਿੰਦਾ ਸੰਧੂ ਚੱਠਾ ਗਿੰਦਾ।
ਬੱਲੇ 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 ਬੱਲੇ।
ਹੁਣ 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 ਗੱਲ ਔਖੀ ਐ, ਹੁਣ ਗੱਲ ਔਖੀ ਐ।
ਆ ਨਹੀਂ ਇਸ ਤਰ੍ਹਾਂ ਛੱਡ ਵੀ ਨੌਜਵਾਨ, ਛੱਡ ਵੀ ਮੇਰਾ ਪੁਆਇੰਟ। ਆ ਹੈ ਗਿੰਦਾ, ਆਓ ਗਿੰਦਾ ਸੰਧੂ ਚੱਠੇ ਵਾਲਾ, ਇਹ ਹੈ ਗਿੰਦਾ ਕਪੂਰਥਲੀਆ, ਲਾ ਤਕੜਾ ਜਫਾ।
ਬਾਹੋ ਗਿੰਦਾ ਸੰਧੂ ਚੱਠੇ ਵਾਲਾ ਗਿੰਦਾ। ਕਮਾਲ ਆ। ਪੰਜਾਹ ਡਾਲਰ ਪਾਕਿਸਤਾਨ ਦੀ ਟੀਮ ਨੇ ਮੇਰੇ ਕੋਲ ਹੈ, ਸਪੈਸ਼ਲ ਪ੍ਰਾਈਜ਼ ਆਇਆ ਹੈ, ਇਹ ਜਰੂਰ ਮੇਰੇ ਤੋਂ ਆ ਕੇ ਫੜ ਲਿਓ ਸਪੈਸ਼ਲ ਪ੍ਰਾਈਜ਼। ਲੈ ਵੀ ਫੜ ਵੀ ਗੁਜਰਾ, ਇਹ ਮਾਇਆ ਜਿਹੜੀ ਹੈ ਤੁਹਾਡੀ ਟੀਮ ਦੇ ਲਈ ਸਾਰੀ ਆਈ ਹੈ। ਬਹੁਤ ਬਹੁਤ ਧੰਨਵਾਦ। ਉਧਰ ਸ਼ਿੰਦਾ ਭੋਜਰਾਜ ਵਾਲਾ ਸਾਡਾ ਵੀਰ ਵੱਡੇ ਮਾਣ ਇਹਨਾਂ ਬੋਲਾਂ ਤੋਂ ਖੁਸ਼ ਹੋ ਕੇ ਕਰਦਾ ਹੈ, ਤਹਿ ਦਿਲ ਤੋਂ ਧੰਨਵਾਦ ਹੈ ਭੋਜਰਾਜ ਵਾਲੇ ਸ਼ਿੰਦੇ ਦਾ।
ਹਾਂ, ਸ਼ਿੰਦੇ ਭੋਜਰਾਜ ਦਾ ਬਹੁਤ ਬਹੁਤ ਧੰਨਵਾਦ ਸਾਡੇ ਸਤਿਕਾਰਯੋਗ ਵੀਰ। ਸੋ ਵਾਟਰ ਬ੍ਰੇਕ।
ਵਿੱਕੀ ਕੂਨਰ ਜੀ ਹੋਣਾ ਦਾ, ਸ਼ਿੰਦੇ ਭੋਜਰਾਜ ਦਾ, ਗੁਰਮੁਖ ਸੰਧੂ ਦਾ। ਉਹ ਸਾਰਾ ਕੁਝ ਦੇਖਦੇ ਹੋਏ ਮੋਸਟ ਵੈਲਿਊਏਬਲ ਪਲੇਅਰ New Zealand ਦੇ ਵਰਲਡ ਕੱਪ ਦਾ ਮੱਖਣ ਮੱਖੀ, ਉਸ ਨੌਜਵਾਨ ਦੇ ਲਈ ਜ਼ੋਰਦਾਰ ਤਾੜੀਆਂ ਮਾਰ ਦੋ ਮੇਰੇ ਪੰਜਾਬੀ ਵੀਰੋ, ਕਿਉਂਕਿ ਮੱਖਣ ਮੱਖੀ ਟਾਈਮ ਦਾ ਬੜਾ ਪਾਬੰਦ ਆ।
ਸਾਰੇ
ਸਾਡੀ ਫਲਾਈਟ ਇਕੱਠਿਆਂ ਦੀ ਸੀਗੀ, ਅਸੀਂ ਸੋਚਿਆ ਵੀ ਬੈਗ ਜਮ੍ਹਾਂ ਕਰਾਉਂਦੇ ਵੀ ਮੱਖਣ ਮੱਖੀ ਪੁੱਛ ਗਏ। ਅੰਬੇ ਨੇ ਆਖਿਆ ਵੀ ਉਹ ਤਾਂ ਭਾਜੀ ਦੋ ਘੰਟੇ ਪਹਿਲਾਂ ਹੀ ਆ ਗਿਆ ਹੋਣਾ। ਔਰ ਮੱਖਣ ਮੱਖੀ ਨੇ ਕਦੇ ਮਿਹਨਤ ਵੀ ਮਿਸ ਨਹੀਂ ਕੀਤੀ ਹੋਣੀ। ਮੱਖਣ ਮੱਖੀ ਨੇ ਮੇਰੇ ਵੀਰੋ ਕਦੇ ਫਜ਼ੂਲ ਰੌਲਾ ਵੀ ਨਹੀਂ ਪਾਇਆ। ਲੈ ਵੀ ਮੱਖਣ, ਤੂੰ ਅੱਜ ਦੇ ਇਸ ਵਰਲਡ ਕਬੱਡੀ ਕੱਪ ਦਾ ਆ ਮੋਸਟ ਵੈਲਿਊਏਬਲ ਪਲੇਅਰ ਆ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦੋ ਮੇਰੇ ਵੀਰੋ ਇਹਨੂੰ। ਅਠਾਈ ਜਨਵਰੀ ਨੂੰ ਲੈ ਵੀ ਗੋਪੇ ਵੀਰ, ਆਪਾਂ ਸਾਰੇ ਵੀਰਾਂ ਨੇ ਉਧਰ ਕਹਿੰਦੇ ਜੱਸੀ ਹੋਣੀ ਹੈ, ਹੋਰ ਜਿੰਨੇ ਦੇ ਅਮਰੀਕਾ ਤੋਂ ਭਰਾ ਨੇ, ਵੱਡੀ ਗੱਡੀ ਅਠਾਈ ਜਨਵਰੀ ਨੂੰ ਬਰਨਾਲੇ ਦੇ ਮੇਲੇ ਤੇ ਕਹਿੰਦੇ ਮੱਖਣ ਮੱਖੀ ਨੂੰ ਸਨਮਾਨ ਦੇ ਵਿੱਚ ਮਿਲੂਗੀ। ਮੱਖਣਾ, ਤੂੰ ਮਿਹਨਤੀ ਬੰਦਾ ਔਰ ਅੱਜ ਇਹ ਮਿਹਨਤ ਰੰਗ ਲੈ ਕੇ ਆਈ ਹੈ। ਸੱਚੇ ਪਾਤਸ਼ਾਹ ਤੇਰੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ।
ਮੱਖਣ ਮੱਖੀ ਨੂੰ ਬਹੁਤ ਬਹੁਤ ਮੁਬਾਰਕਬਾਦ। ਸਾਰੇ ਯੂਥ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੁੱਖੀ ਵਿਰਕ ਦੇ ਜਿਹੜੇ ਸਾਥੀ ਨੇ, ਸੁੱਖੀ ਉਹਨਾਂ ਦਾ, ਜਾਪੀ ਦਾ, ਦਰਸ਼ਪ੍ਰੀਤ ਦਾ, ਸ਼ਮਿੰਦਰ, ਮਨਕੀਰਤ ਤੇ ਜੱਸੂ ਤੇ ਨਾਲ ਸੁਖਜਿੰਦਰ, ਜਸਤੇਜ, ਹਾਂ ਜਸਤੇਜ, ਪਾਹੁਲ ਤੇ ਹੈਨਨ, ਅਮਨੀਤ ਤੇ ਦਿਲਰਾਜ, ਜਾਨਵੀਰ, ਸਾਰੇ ਬੱਚਿਆਂ ਦਾ ਬਹੁਤ ਬਹੁਤ ਧੰਨਵਾਦ ਹੈ।
ਹਕੀਮਪੁਰ ਤੋਂ ਜਿੰਨੇ ਵੀ
ਇਹਨਾਂ ਬਹੁਤ ਵੱਡਾ ਉਪਰਾਲਾ ਕੀਤਾ, ਸਾਡੀ ਕੌਮ ਦਾ ਇਹ ਸਰਮਾਇਆ ਨੇ।
ਬਹੁਤ ਬਹੁਤ ਧੰਨਵਾਦ ਹੈ।
ਸੋ ਮੰਨਾ ਬਾਲਨੌ ਦੇ ਵਾਸਤੇ ਤਿੰਨ ਸੌ ਡਾਲਰ ਹੈ। ਹਰਜੀਤ ਰਾਏ ਜੀ, ਕਾਕਾ ਮਕਲਾਣਾ ਤੇ ਅਰਜਨ ਹੋਣਾ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤਿੰਨ ਸੌ ਡਾਲਰ ਹੈ ਮੰਨਾ ਬਾਲਨੌ ਦੇ ਵਾਸਤੇ, ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਅਗਲੀ ਕਬੱਡੀ ਪਾਉਣ ਦੇ ਵਾਸਤੇ ਦਲਬਣ ਵਾਲਾ ਪਿੰਟਾ, ਆ ਪਿੰਟਾ ਆ ਮੈਦਾਨ ਦੇ ਵਿੱਚ ਰੇਡ ਪਈ ਹੋਈ ਇਸ ਖਿਡਾਰੀ ਦੀ।
ਪੈਂਟਾ,
ਅੱਗੇ ਵਧ ਕੇ ਲੈ ਵੀ ਜਾਫਰ ਅਲੀ, ਆ ਪ੍ਰਿੰਸ ਦਾ ਤੈਨੂੰ ਖਿਤਾਬ ਮਿਲਿਆ, ਹੁਣ ਡੱਕ ਪਾਉਗੇ ਨਹੀਂ। ਹੁੰਦੀਆਂ ਕਮਾਲਾਂ, ਇੱਕ ਪਾਸੇ ਪਿੰਟਾ, ਦੂਸਰੇ ਪਾਸੇ ਜਾਫਰ ਅਲੀ ਕੰਬੋ। ਹਾਂ ਵਾਹ, ਬੱਲੇ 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 ਬੱਲੇ, ਹਾਂ ਬੱਲੇ ਬੱਲੇ ਹੋ ਗਈ, ਬੱਲੇ ਬੱਲੇ ਹੁੰਦੀ ਹੋਈ ਪੁਆਇੰਟ।
ਬਹੁਤ ਬਹੁਤ ਧੰਨਵਾਦ ਹੈ ਸਾਰੇ ਵੀਰਾਂ ਦਾ। ਗੋਪੀ ਜੀ ਕਹਿੰਦੇ ਜਿੰਨੇ ਹਕੀਮਪੁਰ ਤੋਂ ਆਏ ਐ ਉਹਨਾਂ ਦਾ ਵੀ ਧੰਨਵਾਦ, ਮਾਨਕ ਢੇਰੀ ਵਾਲਿਆਂ ਦਾ। ਜਦੋਂ ਕਹਿੰਦੇ ਰੰਗਲੇ ਪੰਜਾਬ ਦੀ ਗੱਲ ਹੋਵੇ, ਜਿੰਨੇ ਵੀ ਸਾਡੇ ਅੱਜ ਪੰਜਾਬੀ ਹਰਿਆਣਵੀ ਭਰਾ, ਲਹਿੰਦੇ ਪੰਜਾਬ ਦੇ ਵੀਰ ਇਕੱਠੇ ਹੋਏ ਐ, ਸਾਰਿਆਂ ਦਾ ਬਹੁਤ ਬਹੁਤ ਸਤਿਕਾਰ। ਲਓ ਸਾਹਮਣੇ ਇਸ ਵੇਲੇ ਕਬੱਡੀ ਜੱਫਾ ਸਨੀ ਕਾਲੇ ਸੰਘਿਆਂ ਵਾਲੇ ਦਾ ਜੱਫਾ ਹੈ, ਮਲਕ ਨੂੰ ਲੱਗਿਆ ਸਨੀ ਕਾਲੇ ਸੰਘਿਆਂ ਵਾਲੇ ਦਾ ਜੱਫਾ ਅਮਰੀਕਨ ਕਬੱਡੀ ਐਸੋਸੀਏਸ਼ਨ ਦੀ ਟੀਮ ਦੇ ਲਈ। ਲੈ ਵੀ ਲੱਕੀ, ਤੇਰਾ ਤਹਿ ਦਿਲ ਤੋਂ ਧੰਨਵਾਦ ਆ। ਲੱਕੀ ਤੇ ਗੋਪੇ ਹੁਣੀ ਪੜ੍ਹਦੇ ਰਹੇ ਨੇ, ਯਾਰੀਆਂ ਕਹਿੰਦੇ ਪੁਰਾਣੀਆਂ ਨੇ। ਆਓ ਸਾਹਮਣੇ ਖੇਡ ਮੈਦਾਨ ਅੰਦਰ ਇਸ ਵੇਲੇ ਚਿੱਤਪਾਲ ਚਿੱਟੀ, ਚਿੱਤਪਾਲ ਚਿੱਟੀ, ਔਰ ਦੂਜੇ ਪਾਸੇ ਨਫੀਸ ਗੁੱਜਰ, ਨਫੀਸ ਗੁੱਜਰ ਤੇ ਚਿੱਤਪਾਲ। ਚਿੱਤ ਨਹੀਂ ਉਹ ਬੰਦੇ ਨੂੰ ਡਰਾਉਣਾ ਡਲਾਉਣਾ ਚਾਹੀਦਾ, ਐਨ ਮਿੱਥਿਆ ਮਕਾਮ ਸਦਾ ਪਾਉਣਾ ਚਾਹੀਦਾ।
ਰੱਖ ਲੱਖੇ ਸਿੱਧਵਾਂ ਭਰੋਸਾ ਰੱਬ ਤੇ, ਕਰ ਮਿਹਨਤਾਂ ਹੀ ਹੁੰਦੀਆਂ ਚੜਾਈਆਂ ਜੱਗ ਤੇ, ਕਰ ਮਿਹਨਤਾਂ ਹੀ ਹੁੰਦੀਆਂ ਚੜਾਈਆਂ ਜੱਗ ਤੇ। ਔਰ ਵੱਡਾ ਮੇਲਾ ਹੈ। ਔਰ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਕਬੱਡੀ ਇਸ ਨੌਜਵਾਨ ਗੱਭਰੂ ਦੀ ਪੈ ਚੁੱਕੀ ਹੈ। ਜਾਫੀ ਚਾਰ ਚਿੱਟੀ ਵਾਲਾ, ਆਓ ਸਾਹਮਣੇ ਕਾਲੇ ਸਿੰਘਾਂ ਵਾਲਾ ਤਿਆਰ ਬਰ ਤਿਆਰ। ਔਰ ਪੁਆਇੰਟ ਜਿਹੜਾ ਹੈ ਰੇਡਰ ਦੇ ਹਿੱਸੇ ਹੈ, ਇਹ ਮੌਸਮ ਢਿੱਲੋਂ ਹੈ, ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਅਦਾ ਕਰ ਗਿਆ ਹੈ। ਉਧਰ ਤਬਸ਼ਰ ਕਹਿੰਦਾ ਵੀ ਦੂਜੀ ਮੋੜ ਦੇ, ਪਰ ਗੱਲ ਸਮੇਂ ਦੀ ਹੋਣੀ ਹੈ। ਬੈਸਟਾਂ ਵਾਲੀ ਦੌੜ ਚੱਲਦੀ ਹੈ, ਕੌਣ ਬੈਸਟ ਬਣੇਗਾ, ਆਹ ਗੱਲ ਸਮੇਂ ਦੀ ਹੋਣੀ ਮੇਰੇ ਮਿੱਤਰੋ। ਆਹ ਸਾਹਮਣੇ ਖੇਡ ਮੈਦਾਨ ਦੇ ਵਿੱਚ ਨੌਜਵਾਨ ਕਬੱਡੀ, ਉਧਰ ਨਾਣਾ ਵੀ ਕਹਿੰਦੇ ਤਲਵੰਡੀ ਚੌਧਰੀਆਂ ਵਾਲਾ, ਦੁਨੀਆ ਦਾ ਮਹਾਨ ਕਬੱਡੀ ਖਿਡਾਰੀ ਜਿਹਨੇ ਪੁੱਠੀਆਂ ਪਾਈਆਂ ਨੇ, ਉਹ ਵੀ ਚੇਚੇ ਤੌਰ ਤੇ ਪੁੱਜਾ ਹੋਇਆ। ਆਓ ਸਾਹਮਣੇ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਮੌਸਮ ਢਿੱਲੋਂ। ਅਲੀ ਸਾਹਿਬ ਕਰਿਓ ਗੱਲ।
ਤੁਹਾਡੀ ਆਪਣੀ ਖੇਡ ਕਬੱਡੀ ਹੈ, ਤੁਹਾਡੀ ਆਪਣੀ ਸੁਪਰੀਮ ਸਿੱਖ ਸੁਸਾਇਟੀ ਹੈ, New Zealand ਦੀ ਕਬੱਡੀ ਫੈਡਰੇਸ਼ਨ ਹੈ, ਯੂਥ ਤੁਹਾਡਾ ਆਪਣਾ, ਇਹ ਖੇਡ ਸਟੇਡੀਅਮ ਆਪਣਾ ਹੈ, ਇਹ ਲਾਈਟਾਂ ਸੁੰਦਰ ਨੇ। ਜੇਕਰ ਵਧੀਆ ਲੱਗਾ ਤੇ ਇੱਕ ਵਾਰੀ ਫਿਰ ਜਾਂਦੇ ਜਾਂਦੇ ਮਿਹਰਬਾਨੀ ਕਰਕੇ ਸਾਰੇ ਪ੍ਰਬੰਧਕਾਂ ਲਈ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਤੇ ਨਾਲ ਹੀ ਅਰਦਾਸਾਂ ਨੇ ਵੀ ਸਾਰੇ ਚੜ੍ਹਦੀ ਕਲਾ ਦੇ ਵਿੱਚ ਰਹਿਣਗੇ, ਚਾਹੇ ਉਹ ਪ੍ਰਬੰਧਕ ਨੇ, ਚਾਹੇ ਉਹ ਕਬੱਡੀ ਦੇ ਦਰਸ਼ਕ ਨੇ, ਚਾਹੇ ਕਲੱਬਾਂ ਵਾਲੇ ਨੇ ਤੇ ਚਾਹੇ ਜਿਹੜੇ ਸਾਡੇ ਸਪਾਂਸਰ ਨੇ, ਸਾਰਿਆਂ ਦਾ ਧੰਨਵਾਦ। ਲਾਓ ਰਤਨ ਸਿੰਘ ਰੱਤੀ, ਚਿੱਟੀ ਵਾਲੇ ਦਾ ਪੁੱਤਰ, ਅਗਲੀ ਕਬੱਡੀ ਪਾਉਣ ਦੇ ਵਾਸਤੇ। ਵਾਹ ਬੱਲੇ ਬੱਲੇ, ਸੱਪਾਂ ਵਾਲਾ,
ਸੱਪਾਂ ਵਾਲਾ, ਸੱਪਾਂ ਵਾਲਾ, ਸੱਪਾਂ ਵਾਲਾ, ਸੱਪਾਂ ਵਾਲਾ, ਸੱਪਾਂ ਵਾਲਾ, ਆਓ ਚਿੱਟੀ ਵਾਲਾ ਤੇ ਸੱਪਾਂ ਵਾਲਾ, ਚਿੱਟੀ ਵਾਲਾ ਤੇ ਅੱਗ ਨਿਕਲ ਗਈ। ਆਓ ਸਾਹਮਣੇ ਲੱਗਿਆ ਪਿਆ ਜ਼ੋਰ, ਐਨ ਲੱਗਿਆ ਪਿਆ ਜ਼ੋਰ, ਹੁਣ ਗੱਲ ਔਖੀ।
ਇਹ ਆ ਨਹੀਂ ਰੀਸਾ ਸ਼ੌਕਤ ਸੱਪਾਂ ਵਾਲਾ, ਫਜ਼ਲ ਹੱਕ ਗੁੱਜਰ ਕਹਿੰਦਾ ਵੀ ਸ਼ੌਕਤ ਸੱਪਾਂ ਵਾਲਾ ਮੇਰਾ ਫੇਵਰੇਟ ਖਿਡਾਰੀ ਹੈ। ਸਾਰੇ ਫੇਵਰੇਟ ਨੇ, ਸਾਰੇ ਵਧੀਆ ਖੇਡ ਦਾ ਪ੍ਰਦਰਸ਼ਨ ਕਰਦੇ ਨੌਜਵਾਨ, ਚਾਹੇ ਉਹ ਲਹਿੰਦਾ ਪੰਜਾਬ ਹੈ, ਚਾਹੇ ਉਹ ਚੜ੍ਹਦਾ ਪੰਜਾਬ, ਚਾਹੇ ਕਮੈਂਟੇਟਰ ਨੇ, ਚਾਹੇ ਅਫੀਸ਼ੀਅਲ ਨੇ, ਸਾਰਿਆਂ ਦਾ ਰੋਲ ਹੈ, ਚਾਹੇ ਪ੍ਰਮੋਟਰ ਨੇ ਖੇਡ ਕਬੱਡੀ ਦੇ। ਆਹ ਕਬੱਡੀ ਪਾਉਣ ਦੇ ਵਾਸਤੇ ਮਲਕ ਬਿਨੀਆਮੀਨ, ਹਰ ਦੂਸਰੇ ਪਾਸੇ ਸਨੀ, ਆਹ ਕਾਲਾ ਸੰਘਿਆਂ ਵਾਲਾ ਕਹਿੰਦੇ ਕਰ ਗਿਆ ਜੋ ਮਹਿੰਦਰ ਮਾਨ, ਹੁਣ ਕਿਸੇ ਕੋਲ ਉਹ ਨਾ। ਆਹ
ਕਬੱਡੀ ਤੇ ਕਪੂਰਥਲਾ ਚੀਜ਼ਾਂ ਕੋਈ ਦੋ ਨਾ, ਕਬੱਡੀ ਤੇ ਕਪੂਰਥਲਾ ਚੀਜ਼ਾਂ ਕੋਈ ਦੋ ਨਾ। ਪ੍ਰੀਤਮ ਨਡਾਲਾ ਜੀ ਦਾ ਮੇਰੇ ਵੀਰੋ ਸਮੇਂ ਦੀਆਂ ਗੱਲਾਂ ਨੇ। ਪ੍ਰੀਤਾ ਨਡਾਲੇ ਵਾਲਾ ਕਹਿੰਦੇ ਭਜੀ ਖੀਰਾਂ ਵਾਲੀਆ ਸਾਥੋਂ ਸਦਾ ਲਈ ਵਿਛੜਿਆ। ਇਹ ਮੇਰੇ ਵੀਰੋ ਮਹਾਰਥੀ ਹੋਏ ਨੇ ਸਾਡੀ ਖੇਡ ਕਬੱਡੀ ਦੇ। ਲਓ ਬਿਲਾਲ ਅਸਲਮ ਗਿੱਲ ਕਰਦਾ ਕੋਸ਼ਿਸ਼, ਪੈਂਟੇ ਨੂੰ ਲਾਊ ਜੱਫਾ, ਗੱਲ ਹੋਊ ਵੱਖਰੀ। ਆਹ ਸਾਹਮਣੇ ਭਰੂ ਬਗਲਾ ਕਰ ਕਮਾਲ ਹੋਊ। ਇੱਕ ਪਾਸੇ ਕਹਿੰਦੇ ਪਾਕਿਸਤਾਨ ਦੀ ਟੀਮ ਦਾ ਰਾਇਲ ਕਿੰਗ, ਪਾਕਿਸਤਾਨ ਦੀ ਟੀਮ ਦਾ ਬਿਲਾਲ। ਓਏ ਪਿਆਰ ਨਾਲ ਬਿਲਾਲ, ਪਿਆਰ ਨਾਲ, ਪਿਆਰ।
ਬਿਲਾਲ ਮੋਹਸਿਨ, ਬਿਲਾਲ ਅਸਲਮ ਗਿੱਲ, ਹਾਂ ਤਗੜਾ ਜੱਫਾ ਮੈਦਾਨ ਦੇ ਅੰਦਰ। ਤਿੰਨ ਸੌ ਡਾਲਰ ਮੰਨੇ ਮੱਲ ਲਾਉਣ ਦੇ ਵਾਸਤੇ ਹਰਜੀਤ ਰਾਏ ਜੀ, ਕਾਕਾ ਮਕਲਾਣਾ ਤੇ ਨਾਲ ਅਰਜਨ। ਬਹੁਤ ਬਹੁਤ ਧੰਨਵਾਦ ਹੈ ਇਹਨਾਂ ਵੀਰਾਂ ਦਾ। ਪਿੰਦੇ ਵਿਰਕ ਦਾ ਵੀ ਧੰਨਵਾਦ ਕਰਦੇ ਹਾਂ। ਸਾਰੀ ਕਮਾਂਡ ਜਿਹੜੀ ਉਹਨਾਂ ਨੇ ਸੰਭਾਲੀ ਹੈ ਬੜੇ ਯੋਜਨਾਬੱਧ ਤਰੀਕੇ ਦੇ ਨਾਲ। ਨੈਸ਼ਨਲ ਲੈਵਲ ਦੇ ਕ੍ਰਿਕਟਰ ਆਓ ਮਾਣ ਹੈ ਸਾਰੇ ਪੰਜਾਬੀਆਂ ਦੇ ਉੱਪਰ। ਸਾਰਿਆਂ ਨੇ ਵੱਖ-ਵੱਖ ਖੇਤਰਾਂ ਦੇ ਵਿੱਚ ਮੱਲਾਂ ਮਾਰੀਆਂ। ਖੇਡਦਾ ਕੋਈ ਹਾਕੀ, ਕੋਈ ਫੁੱਟਬਾਲ ਖੇਡਦਾ ਏ, ਕੀਤੀਆਂ ਟੈਨਿਸ ਵਿੱਚ ਕਈਆਂ ਤਿਆਰੀਆਂ ਨੇ। ਆਹ ਖਿਡਾਰੀ ਕ੍ਰਿਕਟ ਦੇ ਵਾਹ ਵਾਹ ਬੜੀ ਖੜਦੇ, ਕਈਆਂ ਨਿਸ਼ਾਨੇਬਾਜ਼ੀ ਵੀ ਖੂਬ ਮੱਲਾਂ ਮਾਰੀਆਂ ਨੇ। ਆਹ ਕੁਸ਼ਤੀ ਵਿੱਚ ਵੀ ਓਲੰਪਿਕ ਚੋਂ ਲੈਣ ਮੈਡਲ। ਹੁਣ ਭਰੀਆਂ ਜੱਗ ਤੇ ਕਬੱਡੀ ਨੇ ਉਡਾਰੀਆਂ ਨੇ। ਹਰ ਇੱਕ ਗੇਮ ਹੀ ਜਵਾਨੀਆਂ ਨੇ ਖਾਰਦੀ ਏ, ਤਾਈਓ ਖੇਡਾਂ ਸਭੇ ਬਿਣਗ ਪਿਆਰੀਆਂ ਨੇ।
ਆਈਓ ਖੇਡਾਂ ਸਭੇ ਬਿਣਗ ਪਿਆਰ, ਸਾਰੀਆਂ ਖੇਡਾਂ ਪਿਆਰੀਆਂ ਨੇ, ਪਰ ਕਬੱਡੀ ਜਿਵੇਂ ਕਹਿੰਦੇ ਹੁੰਦੇ ਵੀ ਪੰਜਾਬੀਆਂ ਦੀ ਮਾਂ ਖੇਡ ਹੈ, ਕਬੱਡੀ ਵਰਗੀ ਖੇਡ ਨਹੀਂ। ਔਰ ਬੜਾ ਮੇਰੇ ਵੀਰੋ ਜਿਵੇਂ ਕਹਿੰਦੇ ਸੰਗਤ ਇਕੱਠੀ ਹੁੰਦੀ ਹੈ ਔਰ ਦੁਨੀਆ ਕਹਿੰਦੇ ਲਾਈਵ ਜੁੜਦੀ ਹੈ, ਸਵਾਦ ਆਉਂਦਾ ਖੇਡ ਕਬੱਡੀ ਦਾ। ਲਓ ਸਾਹਮਣੇ ਇੱਕ ਪਾਸੇ ਕਬੱਡੀ ਕਬੱਡੀ ਕਬੱਡੀ, ਨਫੀਸ ਗੁੱਜਰ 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 ਗੁੱਜਰ। ਆਓ ਦੂਜੇ ਪਾਸੇ ਲੱਡਾ ਲੱਡਾ, ਆਓ ਲੈ ਗਿਆ ਲੱਡਾ। ਏ ਏ ਏ ਆ ਅੱਗ ਜੀ, ਹੁਣ ਬਾਬਾ ਟਾਈਮ ਨਿਕਲੀ ਜਾਣ ਦੇ। ਆ ਅੱਗ ਜੀ, ਜਿਵੇਂ ਕਹਿੰਦੇ ਹੁੰਦੇ ਨਾ ਵੀ ਇਹ ਵੀ ਬੜਾ ਵੱਖਰਾ ਜਿਹਾ ਮੇਰੇ ਵੀਰੋ ਦ੍ਰਿਸ਼ ਜਿਹੜਾ ਖੇਡ ਕਬੱਡੀ ਦੀ ਗਰਾਊਂਡ ਦੇ ਵਿੱਚ ਬਣਿਆ ਹੋਇਆ ਹੈ। ਸੋ ਬਹੁਤ ਚੋਟੀ ਦੇ ਮੁਕਾਬਲੇ ਸਵੇਰ ਤੋਂ ਲੈ ਕੇ ਖੇਡੇ ਗਏ ਹੈ। ਸਹੀ ਨੌਂ ਵੱਜ ਗਏ ਹੈ, ਸੂਈ ਦਸ ਤੇ ਚੜ ਗਈ ਹੈ। ਕੱਲ ਨੂੰ ਵੀ ਫਲਾਈਟਾਂ ਫੜਨੀਆਂ ਨੇ, ਫਿਰ ਪੰਜਾਬ ਦੀ ਧਰਤੀ ਸਮਾਲਸਰ ਤੋਂ ਸ਼ੁਰੂ ਹੋਊ ਮੇਰੇ ਮਿੱਤਰੋ। ਫਿਰ ਕਹਿੰਦੇ ਲਗਾਤਾਰ ਜਨਵਰੀ, ਫਰਵਰੀ, ਮਾਰਚ, ਅਪ੍ਰੈਲ ਤੱਕ ਰੌਣਕਾਂ ਜਿਹੜੀਆਂ ਉਹ ਵੱਡੀਆਂ ਨੇ।
ਰੇਡ।
ਬਹੁਤ ਬਹੁਤ ਧੰਨਵਾਦ। ਲਓ ਜੀ, ਪਾਓ ਕਬੱਡੀ, ਪਾ ਵੀ ਕਬੱਡੀ ਕਾਲੇ ਸੰਘਾਂ ਵਾਲਿਆ, ਤੂੰ ਵੀ ਮਾਣ ਨਾ ਆਖੇਗਾ ਵੀ ਮੈਂ ਪਾਕਿਸਤਾਨੀਆਂ ਤੇ ਵੀ ਕਬੱਡੀ ਪਾਈ ਹੈ।